ਡੇਰਾ ਬਾਬਾ ਨਾਨਕ ਦੇ ਨਜ਼ਦੀਕ ਪਿੰਡ ਜੋੜੀਆਂ ਕਲਾਂ ਦੇ ਇੱਕ ਪਰਿਵਾਰ ਦੇ ਤਿੰਨ ਜੀ ਆਣੇ ਦਵਾਈ ਖਾ ਕੇ ਜੀਵਨ ਅਲੀਲਾ ਕੀਤੀ ਸਮਾਪਤ ਸਲਫਾਸ ਖਾਨ ਨਾਲ ਮਾਂ ਤੀ ਤੇ ਛੋਟੇ ਬੱਚੇ ਦੀ ਹੋਈ ਮੌਤ ਤੁਸੀਂ ਦੇਖ ਰਹੇ ਹੋ ਡੀਵੀਐਨ 24 ਨਿਊਜ਼ ਰਿੰਕਾਵਾਲੀ ਦੀ ਰਿਪੋਰਟ ਕ੍ਰਿਸ਼ਨ ਗੋਪਾਲ ਦੇ ਨਾਲ ਡੇਰਾ ਬਾਬਾ ਨਾਨਕ ਜੋ ਘਟਨਾ ਹੋਈ ਆ ਤੁਹਾਡੇ ਇਸ ਪਰਿਵਾਰ ਦੇ ਵਿੱਚ ਕੌਣ ਕੌਣ ਮਰਦੇ ਜੀ ਜਿਹੜਾ ਤੁਹਾਡੇ ਇੱਥੇ ਪੂਰਾ ਹੋਇਆ ਲਗਾਤਾਰ ਹੋ ਗਿਆ ਨਹੀਂ ਨਹੀਂ ਦਵਾਈ ਕਿੰਨਾ ਕਿੰਨਾ ਤੁਹਾਡੇ ਪਰਿਵਾਰ ਦੇ ਜਿਹੜੇ ਇੱਥੇ ਖਾਦੀ ਨੇ ਉਹ ਬੁਢਾ ਹੈ ਇੱਕ ਕੁੜੀ ਨਾਲ ਇੱਕ ਮਾਂ ਨਾਲ ਇਹਨਾਂ ਨੇ ਕਹਾਉਂ ਬੱਚਾ ਦੀ ਉਮਰ ਕਿੰਨੀ ਹੈ 6 ਸਾਲ ਦਾ ਮੁੰਡਾ 6 ਸਾਲ ਦਾ ਮੁੰਡਾ ਤੇ 15 ਸਾਲ ਦੀ ਕੁੜੀ 15 ਸਾਲ ਦੀ ਕੁੜੀ ਉਹ ਤੀਜੀ ਪੇਟੀ ਵੀ ਕਹਿੰਦੇ ਹੈਗੀ ਸੀ ਜੀ ਉਹ ਜੇ ਉਹ ਵੀ ਗਈ ਕੋਈ ਇੱਕ ਵਾਰ ਤੇ ਗਲਤ ਵਾਹ ਉਹ ਤੇ ਜਿਲੰਦਰ ਬਾਹਰ ਫ੍ਰਾਈ ਕਰਦੀ ਆ ਜੀ ਹਾਂ ਜੀ ਰਾਤੀ ਵਕਿਆ ਕਿੰਨੇ ਕ ਵਜੇ ਦਾ ਹੀ ਇਹ ਇਹ 11:00 ਵਜੇ ਹਸਪੀਟਲ ਵੀ ਜਾ ਕੇ ਗਏ ਸੀ ਜੀ ਬਹੁਤ ਮਗਰੋਂ ਖੜੇ ਇੱਥੇ ਪੂਰੇ ਅੱਛਾ ਇਹ ਤੋਂ ਪੂਰੇ ਇੱਥੇ ਹੋ ਗਏ ਕੋਈ ਇੱਥੇ ਹੋ ਗਿਆ ਕੋਈ ਇੱਥੇ ਆ ਗਿਆ ਕਿ ਕਿੰਨੇ ਜਣੇ ਨੇ ਦਵਾਈ ਖਾਦੀ ਆ ਗਈ ਕਿੰਨੇ ਤੇ ਤਿੰਨ ਕੌਣ ਕੌਣ ਹੀ ਬੱਚੇ ਜਮਾ ਤੇ ਬੱਚੇ ਕਿ ਡਿਗਰੀ ਬੱਚੇ ਛੋਟੇ ਹੀ ਬੱਚੇ ਦੀ ਬੱਚੀ ਸਿਆਤਾ ਦਾ ਮਾੜਾ ਹਾਂ ਜੀ ਕੁੜੀ 14 ਫੰਮਨ ਪਤਾ ਨਹੀਂ ਦਵਾਈ ਕਿਹੜੀ ਮਾਪੀ ਨੇ ਖਾਦੀ ਆ ਗਈ 5 ਦਵਾਈ ਆ ਕੇ ਚਾਂਦੀ ਤੋਂ ਲਈ ਉਹ ਜੱਤੀ ਤੇ ਮੋਟਾ ਤੇ ਜਿਹੜੀ ਤੀਜੀ ਕੁੜੀ ਸੀ ਉਹ ਕਿੱਥੇ ਸੀ ਉਹ ਜਿੰਦੂ ਰਿੰਦਰ ਜੀ ਜੀ ਉਹ ਜਲਾਇ ਉਹ ਪਾਇਆ ਡਾਕਟਰ ਸੱਟ ਲੱਗੀ ਉਤਾਰਨੇ ਕੋਈ ਲਗਾ ਕੀ ਕਰਨ ਹੋਇਆ ਜੀ ਕਾਂਡ ਕੁਇਕਾ ਰੰਗੇ ਜੀ ਵੀ ਇਹ ਕੰਮ ਨਹੀਂ ਖਾਂਡ ਚਾ ਲੋ ਹਟੀ ਉਹ ਕਿਸਾ ਜਮਾਅ ਕਰ ਗਿਆ ਵੀ ਕਰ ਕਰ ਕੇ ਜਾਤਾ